ਪੰਡਿਤ ਜੀ, ਅੱਜ ਉਰੇ ਹਨੂੰਮਾਨ ਮੰਦਿਰ ਦੇ ਵਿੱਚ ਰਮਾਇਣ ਦਾ ਪਾਠ ਕਰਾਇਆ ਗਿਆ ਹੈ, ਭੋਗ ਵੀ ਪੈਣਾ, ਕੀ ਕੀ ਪ੍ਰੋਗਰਾਮ ਹੈ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਪ੍ਰਾਚੀਨ ਮੰਦਰ ਸ਼੍ਰੀ ਹਨੂੰਮਾਨ ਜੀ, ਮੰਡੀ ਗਲੀ ਸੰਗਰੂਰ ਤੋਂ ਮੈਂ ਮਹੰਤ ਪੰਕਜ ਬਾਵਾ, ਜੋ ਕਿ 12 ਅਪ੍ਰੈਲ ਦਾ ਜਨਮ ਉਤਸਵ ਹੈ ਜੀ ਹਨੂੰਮਾਨ ਜੀ ਦਾ, ਤੇ ਉਹਦੇ ਉਪਲਕਸ਼ ਦੇ ਵਿੱਚ ਪਹਿਲਾਂ ਸਾਲਾਸਰ ਤੋਂ ਜੋਤ ਵੀ ਆਈ ਆ ਔਰ ਅੱਜ ਰਮਾਇਣ ਜੀ ਦਾ ਪਾਠ ਸੰਪੂਰਨ ਹੋਇਆ ਤੇ ਇੱਕ ਕੱਲ੍ਹ ਦੀ ਹੈਗੀ ਇੱਕ ਭਵਯ ਸ਼ੋਭਾ ਯਾਤਰਾ ਵੀ ਕੱਢ ਰਹੇ ਹਾਂ ਤੇ 11 ਤਰੀਕ ਦਾ ਜਾਗਰਣ ਹੈ ਔਰ 12 ਤਰੀਕ ਨੂੰ ਜਨਮ ਉਤਸਵ ਮੰਦਰ ਦੇ ਵਿੱਚ ਮਨਾਇਆ ਜਾਏਗਾ ਜੀ।
ਜੇ ਆਪਾਂ ਪਬਲਿਕ ਦੀ ਗੱਲ ਕਰੀਏ, ਲੋਕਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ, ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਦੇਖੋ, ਝੰਡਾ ਰਸਮ ਸੀ, ਉਹ 'ਚ ਵੀ ਕਾਫੀ ਗਿਣਤੀ 'ਚ ਬੰਦੇ ਆਏ, ਭਗਤ ਇਕੱਠੇ ਹੋਏ ਔਰ ਜਦੋਂ ਹੁਣ ਜੋਤ ਲੈ ਕੇ ਆਏ ਸਾਲਾਸਰ ਤੋਂ, ਉਦੋਂ ਵੀ 100 ਤੋਂ ਪਲੱਸ ਬੰਦੇ ਜੋਤ ਲੈਣ ਗਏ ਸੀਗੇ। 30 ਤੋਂ ਜ਼ਿਆਦਾ ਗੱਡੀਆਂ ਸੀ ਤੇ ਬੜਾ ਆਨੰਦਮਈ। ਸਭ ਬਹੁਤ ਉਡੀਕ ਹੁੰਦੀ ਆਪਣੇ ਜਾਗਰਣ ਦੀ ਵੀ ਜੋ ਜਨਮ ਉਤਸਵ ਹੁੰਦਾ, ਉਹਦੇ ਬਹੁਤ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਹੁੰਦਾ ਕਿ ਹਾਂ, ਕਦੋਂ ਸਾਲ ਕਦੋਂ ਨਿਕਲੇ ਔਰ ਕਦੋਂ ਪ੍ਰੋਗਰਾਮ ਸ਼ੁਰੂ ਹੋਵੇ।
ਜੇ ਹੁਣ ਕਾਲੀ ਦੇਵੀ ਦੇ ਮੰਦਿਰ ਦੀ ਗੱਲ ਕਰੀ ਜਾਵੇ ਤੇ ਉੱਥੇ ਵੀ ਜਗਰਾਤਾ, ਉੱਥੇ ਕੌਣ ਜਾਗਰਨ ਕਰਨ ਆ ਰਿਹਾ ਹੈ? ਕਿੰਨਾ ਕੁ ਤੁਹਾਨੂੰ ਆਸ ਹੈ ਕਿ ਕਿੰਨੇ ਕੁ ਲੋਕ ਉੱਥੇ ਆਉਣ ਵਾਲੇ?
ਦੇਖੋ, ਉੱਥੇ ਆ ਰਹੇ ਨੇ, ਰੋਸ਼ਨ ਪ੍ਰਿੰਸ ਜੀ ਆ ਰਹੇ ਨੇ ਜੀ, ਪੰਜਾਬ ਦੇ ਪ੍ਰਸਿੱਧ ਕਲਾਕਾਰ ਨੇ। ਨਾਲ ਆਪਣੇ ਹੈਗੇ ਸੰਗਰੂਰ ਤੋਂ ਮਾਖਾ ਜੀ ਹੈਗੇ ਨੇ, ਇੱਕ ਵਿਕਰਮ ਰਠੌਰ ਜੀ ਨੇ, ਦੀਪੂ ਜੀ ਨੇ, ਇਹ ਕਰਨਗੇ ਬਾਲਾ ਜੀ ਦਾ ਗੁਣਗਾਨ। ਔਰ ਪਿਛਲੀ ਵਾਰ ਜੋ ਪਿਛਲੇ 15,000 ਦੇ ਕਰੀਬ ਬੰਦੇ ਆਏ ਸੀਗੇ ਸ਼ਾਇਦ ਭਗਤ, ਜਿਹੜੇ ਦਰਸ਼ਨ ਕਰਨ ਆਏ ਨੇ, ਸੁਣਨ ਆਏ ਨੇ, ਇਸ ਵਾਰ ਵੀ ਉਮੀਦ ਹੈ ਵੀ ਸ਼ਾਇਦ ਉਸ ਤੋਂ ਵੀ ਪਲੱਸ ਹੋ ਜਾਣ, ਜ਼ਿਆਦਾ ਹੋ ਜਾਣ।
ਇਹ ਗੱਲ ਚੱਲ ਰਹੀ ਹੈ ਕਿ ਜੇਕਰ ਪਾਸ ਲੈਣੇ ਨੇ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ। ਕੀ ਕੋਈ ਮੰਦਰ ਵੱਲੋਂ ਪਾਸ ਵੇਚੇ ਜਾ ਰਹੇ?
ਜੀ ਦੇਖੋ, ਐਸਾ ਸਾਡਾ ਕੋਈ ਵੀ ਪਾਸ ਵਾਲਾ ਕੋਈ ਸਿਸਟਮ ਨਹੀਂ ਹੈ, ਨਾ ਹੀ ਕਿਸੇ ਨੂੰ ਵੇਚਣ ਦਾ ਜਾਂ ਨਾ ਕੋਈ ਸਾਡਾ ਕੋਈ ਕਿਸੇ ਨਾਲ ਲਿੰਕ ਹੈ। ਕਿਸੇ ਨੇ ਕੱਲ੍ਹ ਇੰਸਟਾ ਤੇ ਪਾਈ ਸੀ ਪੋਸਟ ਵੀ ਤੋਂ ਪਾਸ ਲੈ ਲਓ, ਪਾਸ ਲਓਗੇ 300 ਰੁਪਏ ਦੇ ਦਿਓ। ਅਸੀਂ ਉਹ ਬੰਦਾ ਟਰੇਸ ਕਰ ਲਿਆ ਹੈ, ਉਹਦੇ ਮਾਂ-ਬਾਪ ਮਾਫੀ ਮੰਗ ਗਏ ਨੇ। ਪਰ ਕੋਈ ਵੀ ਮੰਗਦਾ ਤੁਹਾਤੋਂ ਪੈਸਾ, ਕਿਸੇ ਵੀ ਕਿਸਮ ਦਾ ਪੈਸਾ ਮੰਦਰ ਦੇ ਨਾਮ ਤੇ ਮੰਗਦਾ, ਤਾਂ ਉਹ ਮੇਰੇ ਨਾਲ ਕੰਟੈਕਟ ਕਰਨ, ਮੰਦਰ 'ਚ ਆ ਕੇ ਕੰਟੈਕਟ ਕਰਨ। ਕੋਈ ਵੀ ਐਸਾ ਹੈ ਕਿ ਜਿਹਦੇ ਲਈ ਕੋਈ ਪਰਚੀ ਆਪਾਂ ਕਿਸੇ ਨੂੰ ਦਿੱਤੀ ਨਹੀਂ ਬਾਹਰ, ਕੋਈ ਵੀ ਅੱਗੇ ਕਾਪੀ ਲੈ ਕੇ ਆ ਰਿਹਾ ਤਾਂ ਉਹ ਵੀ ਮੰਦਰ ਨਾਲ ਕੰਟੈਕਟ ਕਰਨ। ਬਿਨਾਂ ਪੁੱਛੇ ਕਿਸੇ ਨੂੰ ਕੋਈ ਪੈਸਾ ਦੇਣ ਦੀ, ਕਿਸੇ ਵੀ ਵਿਸ਼ੇ ਤੇ ਪੈਸਾ ਦੇਣ ਦੀ ਲੋੜ ਨਹੀਂ ਹੈ।
ਕੋਈ ਵੀ ਪਾਸ ਜਾਂ
ਕੋਈ ਹਜੇ ਕੋਈ ਪਾਸ ਦਾ ਨਹੀਂ ਹੈ ਜੀ, ਹਜੇ ਕਿਸੇ ਨੂੰ ਕੋਈ ਪਾਸ ਨਾ ਦਿੱਤਾ ਗਿਆ ਹੈ, ਨਾ ਕੋਈ ਪਾਸ ਦੀ ਕੋਈ ਹਜੇ ਗੱਲ ਹੈ।
ਜੇ ਆਮ ਲੋਕਾਂ ਦੀ ਜਿਹੜੀ ਐਂਟਰੀ ਆ ਉਹ ਖੁੱਲ੍ਹੀ?
ਆਮ ਲੋਕਾਂ ਦੀ ਐਂਟਰੀ ਖੁੱਲ੍ਹੀ ਹੈ ਜੀ। ਜੋ ਦੇਖੋ, ਸੰਸਥਾਵਾਂ ਵਾਸਤੇ ਇੱਕ ਲਾਈਨ ਰੱਖੀ ਗਈ ਹੈ, ਉਹ ਨਾਲ ਹੀ ਪੈਰਲਲ ਲਾਈਨ ਚੱਲੂਗੀ। ਉਹ ਸਿਰਫ ਜਿੰਨੀਆਂ ਸਮਾਜਿਕ ਨੇ, ਧਾਰਮਿਕ ਸੰਸਥਾਵਾਂ ਨੇ, ਉਹਨਾਂ ਵਾਸਤੇ ਜ਼ਰੂਰ ਰੱਖਿਆ, ਹੋਰ ਕੋਈ ਕਿਸੇ ਵਾਸਤੇ ਉਹ ਸਿੰਪਲ ਲਾਈਨ ਚੱਲੇਗੀ, ਉਹ ਇਹੀ ਚੱਲਦੀ ਰਹੇਗੀ ਜੀ।
ਮੇਰਾ ਨਾਮ ਸੁਰੇਸ਼ ਗੁਪਤਾ,
ਕੀ ਕਹਿਣਾ ਚਾਹੋਗੇ, ਜਿਹੜਾ ਪ੍ਰੋਗਰਾਮ ਰੱਖਿਆ ਗਿਆ ਜੀ, ਕੀ ਪ੍ਰੋਗਰਾਮ?
ਇਹ ਜਿੰਨੇ ਵੀ ਪ੍ਰੋਗਰਾਮ ਹੈ ਹਨੂੰਮਾਨ ਮੰਦਿਰ 'ਚ ਹੋ ਰਹੇ ਹੈ, ਉਹ ਬਾਲਾ ਜੀ ਦੇ ਜਨਮੋਤਸਵ ਦੇ ਉਪਲਕਸ਼ ਕੀਤੇ ਜਾ ਰਹੇ ਨੇ। ਇਸ ਸਾਲ ਬਾਲਾ ਜੀ ਦਾ 357ਵਾਂ ਜਨਮ ਉਤਸਵ ਹੈ। ਇਸ ਦੇ ਵਿੱਚ ਭਿੰਨ ਭਿੰਨ ਪ੍ਰਕਾਰ ਦੇ ਪ੍ਰੋਗਰਾਮ ਰੱਖੇ ਗਏ ਨੇ ਔਰ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਝੰਡਾ ਚੜ੍ਹਾਉਣ ਦੀ ਰਸਮ ਹੋਈ, ਉਹ ਮਾਤਾ ਕਾਲੀ ਦੇ ਮੰਦਿਰ ਵਿੱਚ, ਉਸ ਦਿਨ ਤੋਂ ਹੀ ਸਾਰੇ ਪ੍ਰੋਗਰਾਮ ਸ਼ੁਰੂ ਹੋ ਰਹੇ ਹੈ। 6 ਤਾਰੀਖ ਨੂੰ ਸਾਲਾਸਰ ਧਾਮ ਤੋਂ ਸ਼ੁਭ ਜੋਤ ਇੱਥੇ ਲਿਆਂਦੀ ਗਈ ਹੈ, ਉਹਨੂੰ ਇੱਥੇ ਸਥਾਪਿਤ ਕੀਤਾ ਗਿਆ ਹੈ ਅਤੇ ਅੱਜ 8 ਤੋਂ ਲੈ ਕੇ 9 ਤਾਰੀਖ ਤੱਕ ਰਮਾਇਣ ਦਾ ਪਾਠ ਹੋਇਆ। ਅੱਜ ਰਮਾਇਣ ਦਾ ਭੋਗ ਪਾਇਆ ਗਿਆ। 10 ਤਾਰੀਖ ਨੂੰ ਸ਼ੋਭਾ ਯਾਤਰਾ ਕੱਢੀ ਜਾਏਗੀ ਸਾਰੇ ਸ਼ਹਿਰ 'ਚ ਔਰ ਜਿਹੜੀ ਸ਼ੁਭ ਜੋਤ ਹੈ ਬਾਲਾ ਜੀ ਦੀ, ਉਹਦੇ ਦਰਸ਼ਨ ਸਾਰੀ ਜਨਤਾ ਨੂੰ ਕਰਵਾਏ ਜਾਣਗੇ। 11 ਤਾਰੀਖ ਨੂੰ ਜਾਗਰਣ ਰਾਤ ਨੂੰ 8 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲਦਾ ਰਹੇਗਾ। 12 ਤਾਰੀਖ ਨੂੰ ਬਾਬਾ ਜੀ ਦਾ ਜਨਮ ਦਿਨ, ਜਨਮ ਉਤਸਵ ਇਸੇ ਮੰਦਿਰ ਵਿੱਚ ਮਨਾਇਆ ਜਾਊਗਾ। ਜਨਤਾ ਔਰ ਜਿਹੜੇ ਲੋਕ ਹੈ, ਉਹਨਾਂ 'ਚ ਇਹਨਾਂ ਸਾਰੇ ਪ੍ਰੋਗਰਾਮ, ਜਿੰਨੇ ਵੀ ਪ੍ਰੋਗਰਾਮ ਹੋਏ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਅਤੇ ਉਹਨਾਂ ਦੇ ਵਿੱਚ ਇੱਕ ਅਲੌਕਿਕ ਉਤਸ਼ਾਹ ਦੇਖਿਆ ਗਿਆ ਕਿ ਉਹਨਾਂ ਦੀ ਜਿਹੜੀ ਬਾਬਾ ਜੀ ਦੇ ਪ੍ਰਤੀ ਕੀ ਸ਼ਰਧਾ ਹੈ, ਕੀ ਉਹਨਾਂ ਦੇ ਵਿੱਚ ਉਹਨਾਂ ਦਾ ਪਿਆਰ ਹੈ, ਕੀ ਵਿਸ਼ੇਸ਼ਤਾ ਹੈ, ਇਹ ਸਾਰਾ ਜਾਗਰਣ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਮੈਂ ਉਮੀਦ ਕਰਦਾ ਕਿ ਸਾਰੇ ਲੋਕਾਂ ਨੂੰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਊਗਾ। ਸਾਰਿਆਂ ਦੇ ਵਾਸਤੇ ਮੈਂ ਅਰਦਾਸ ਕਰਦਾ ਕਿ ਉਹ ਸੁਖੀ ਰਹਿਣ, ਖੁਸ਼ ਰਹਿਣ ਔਰ ਬਾਬਾ ਜੀ ਦੇ ਧਿਆਨ 'ਚ ਲੱਗੇ ਰਹਿਣ। ਜੈ ਸ਼੍ਰੀ ਰਾਮ।
ਜੇ ਹਨੂੰਮਾਨ ਮੰਦਿਰ ਦਾ ਪ੍ਰੋਗਰਾਮ ਰੱਖਿਆ, ਕੀ ਪ੍ਰੋਗਰਾਮ ਸੀਗਾ, ਕੀ?
ਜੈ ਸ਼੍ਰੀ ਬਾਲਾ ਜੀ। ਅੱਜ ਸ਼੍ਰੀ ਹਨੂੰਮਾਨ ਮੰਦਰ ਮੰਡੀ ਗਲੀ ਸੰਗਰੂਰ ਵੱਲੋਂ ਸ਼੍ਰੀ ਹਨੂੰਮਾਨ ਜਯੰਤੀ ਦੇ ਸੰਬੰਧ ਦਿਨ ਨੂੰ ਲੈ ਕੇ ਸ਼੍ਰੀ ਰਮਾਇਣ ਜੀ ਦੇ ਪਾਠ ਜੋ ਬੀਤੇ ਕੱਲ੍ਹ ਸ਼ੁਰੂ ਹੋਏ ਸੀ, ਅੱਜ ਉਹਨਾਂ ਦੀ ਸੰਪੂਰਨਤਾ ਹੋਈ ਹੈ। ਸੰਪੂਰਨ ਤੋਂ ਉਪਰੰਤ ਮਿਤੀ 10 ਅਪ੍ਰੈਲ 2025 ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸ਼੍ਰੀ ਹਨੂੰਮਾਨ ਮੰਦਰ ਮੰਡੀ ਗਲੀ ਸੰਗਰੂਰ ਤੋਂ ਸ਼ੁਰੂ ਹੋ ਕੇ ਸੰਗਰੂਰ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਉਸ ਦੀ ਸ਼ੋਭਾ ਯਾਤਰਾ ਜਿਹੜੀ ਉਹ ਕੱਢੀ ਜਾਵੇਗੀ ਅਤੇ 11 ਅਪ੍ਰੈਲ ਰਾਤ ਨੂੰ 8 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਸ਼੍ਰੀ ਹਨੂਮਾਨ ਜੀ ਦਾ, ਬਾਲਾ ਜੀ ਦਾ ਜਾਗਰਣ ਹੈ ਜਿਹੜਾ ਉਹ ਪ੍ਰਾਚੀਨ ਸ਼੍ਰੀ ਮਹਾਕਾਲੀ ਦੇਵੀ ਮੰਦਿਰ ਪਟਿਆਲਾ ਗੇਟ ਸੰਗਰੂਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਿਸ਼ਵ ਪ੍ਰਸਿੱਧ ਭਜਨ ਗਾਇਕ ਰੋਸ਼ਨ ਪ੍ਰਿੰਸ ਜੀ, ਵਿਕਰਮ ਰਠੌਰ ਜੀ ਅਤੇ ਹੋਰ ਕਲਾਕਾਰ ਨੇ ਜਿਹੜੇ ਉਹ ਸ਼੍ਰੀ ਬਾਲਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਇਸ ਪ੍ਰੋਗਰਾਮ ਨੂੰ ਲੈ ਕੇ ਸੰਗਰੂਰ ਸ਼ਹਿਰ ਨਿਵਾਸੀਆਂ ਦੇ ਵਿੱਚ ਭਾਰੀ ਉਤਸ਼ਾਹ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ ਔਰ ਜਾਗਰਣ ਲਈ ਜੋ ਜੋਤ ਹੈ ਉਹ ਸ਼੍ਰੀ ਬਾਲਾ ਜੀ ਧਾਮ ਸਾਲਾਸਰ ਤੋਂ ਲੈ ਕੇ ਆਈ ਹੈ ਸੰਗਤ। 6 ਤਰੀਕ ਨੂੰ ਗਏ ਸੀ, 7 ਨੂੰ ਉਹਨਾਂ ਦੀ ਵਾਪਸੀ ਹੋਈ ਹੈ ਅਤੇ ਜਾਗਰਣ ਦੇ ਵਿੱਚ ਜਿਹੜੀ ਜੋਤ ਹੈ ਉਹ ਉੱਥੇ ਬਾਲਾ ਜੀ ਧਾਮ ਤੋਂ ਲਿਆਂਦੀ ਗਈ ਹੈ। ਇਸ ਹਨੂਮਾਨ ਜਯੰਤੀ ਦੇ ਸੰਬੰਧ ਦੇ ਵਿੱਚ ਲੈ ਕੇ ਸੰਗਰੂਰ ਸ਼ਹਿਰ ਨੂੰ ਪੂਰਾ ਲਾਈਟਾਂ ਨਾਲ ਸਜਾਇਆ ਗਿਆ ਹੈ। ਪ੍ਰਬੰਧਕਾਂ ਵੱਲੋਂ ਸਾਰੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਲਏ ਗਏ ਨੇ। ਕੱਲ੍ਹ ਨੂੰ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ 10 ਅਪ੍ਰੈਲ ਨੂੰ ਹੋਣੀ ਹੈ, ਉਹਦੀਆਂ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਪ੍ਰਬੰਧਕਾਂ ਵੱਲੋਂ ਉਹ ਮੁਕੰਮਲ ਕਰ ਲਈਆਂ ਗਈਆਂ ਹਨ। ਅੱਜ ਜੋ ਰਮਾਇਣ ਦੇ ਪਾਠ ਦੇ ਭੋਗ ਨੇ, ਭੋਗ ਉਪਰੰਤ ਜੋ ਭੰਡਾਰਾ ਹੈ ਬਾਲਾ ਜੀ ਦਾ ਉਹ ਅਤੁੱਟ ਵਰਤ ਰਿਹਾ ਹੈ ਅਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ। ਜੈ ਸ਼੍ਰੀ ਬਾਲਾ ਜੀ।